Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਆ ਜੀ। ਔਰ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਜਿੰਨੇ ਵੀ ਮਿੱਤਰ ਪਿਆਰੇ ਵੀਰ ਭੈਣ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਕੁਟਾਨਾ ਕੁਟਾਨ ਕੁਟਾਨ ਸ਼ੁਕਰ ਸ਼ੁਕਰ ਧੰਨਵਾਦ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ। ਗੁਰਮੁਖ ਪਿਆਰਿਓ, ਆਪਾਂ ਜਿਹੜੀਆਂ ਵੀ ਬੇਨਤੀਆਂ ਲਗਭਗ ਰਲ ਮਿਲ ਕੇ ਸਾਂਝੀਆਂ ਕਰਦੇ ਹਾਂ, ਸਤਿਗੁਰੂ ਜੀ ਕਿਰਪਾ ਕਰਦੇ ਨੇ ਤੇ ਉਹਦੇ ਵਿੱਚੋਂ ਕੁਝ ਨਾ ਕੁਝ ਸਿੱਖਿਆ ਕਰੋ। ਸਾਧ ਸੰਗਤ, ਆਪਣਾ ਮੋਟਿਵ ਹੈ ਵੀ ਆਪਾਂ ਇੱਕ ਦੂਜੇ ਨਾਲ ਵਿਚਾਰਾਂ ਸਾਂਝੀਆਂ ਕਰੀਏ, ਵੀ ਅੰਧ ਵਿਸ਼ਵਾਸ ਸਾਡੇ ਤੇ ਹਾਵੀ ਨਾ ਹੋਵੇ। ਅਸੀਂ ਅੰਧ ਵਿਸ਼ਵਾਸੀ ਨਹੀਂ, ਅਸੀਂ ਪੂਰੇ ਵਿਸ਼ਵਾਸ ਵਾਲੇ ਬਣੀਏ। ਆਪਣਾ ਮੋਟਿਵ ਜਿਹੜਾ ਹੈ ਉਹ ਇਹ ਹੈ। ਔਰ ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ, ਨਵੇਂ ਸਾਲ ਤੋਂ ਪਹਿਲਾਂ ਪੰਜਾਬ ਦੇ ਵਿੱਚ ਘਟਨਾਵਾਂ ਵੱਡੀਆਂ ਵਾਪਰਨਗੀਆਂ। ਕਿਵੇਂ? ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੈਂ ਕੁਝ ਇੰਟਰਵਿਊ ਸੁਣ ਰਿਹਾ ਸੀ, ਉਹਦੇ ਵਿੱਚ ਕੁਝ ਲੋਕ ਗੱਲਾਂ ਕਰ ਰਹੇ ਸੀ ਔਰ ਕਈ ਖਬਰਾਂ ਕਈ ਦਿਨ ਤੋਂ ਜਿਹੜੀਆਂ ਚੱਲ ਰਹੀਆਂ ਨੇ, ਕਹਿੰਦੇ ਵੀ ਦੇਸ਼ ਦੇ ਹਾਲਾਤ ਜਿਹੜੇ ਨੇ ਉਹ ਦੁਬਾਰਾ ਤੋਂ ਦੋ ਹਜ਼ਾਰ ਵੀਹ ਵਰਗੇ ਬਣਨ ਵਾਲੇ ਨੇ। ਕਿਉਂ? ਕਾਰਨ ਕੀ? ਕਿਉਂ? ਸਾਧ ਸੰਗਤ, ਵੀ ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਲੋਕਡਾਊਨ ਲੱਗਿਆ, ਕਹਿੰਦੇ ਦੁਬਾਰਾ ਤੋਂ ਸਥਿਤੀ ਬਣ ਸਕਦੀ ਹੈ। ਨੱਬੇ ਪਰਸੈਂਟ ਚਾਂਸ ਨੇ ਕਿ ਦੇਸ਼ ਦੁਬਾਰਾ ਤੋਂ ਕਰੋਨਾ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਕਰ ਸਕਦਾ ਹੈ, ਦੇਸ਼ ਦੁਬਾਰਾ ਤੋਂ ਕਰੋਨਾ ਵਰਗੀਆਂ ਬਿਮਾਰੀਆਂ ਦੇ ਨਾਲ ਜੂਝ ਸਕਦਾ ਹੈ। ਇਹ ਗੱਲ ਬਾਰ-ਬਾਰ ਸੁਣਨ ਦੇ ਵਿੱਚ ਆ ਰਹੀ ਹੈ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਕਿ ਇੱਕ ਬਹੁਤ ਵੱਡੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਸਾਨੂੰ ਘੇਰ ਸਕਦੀਆਂ ਨੇ, ਵੱਡੀਆਂ ਬਿਮਾਰੀਆਂ ਦੇ ਨਾਲ ਅਸੀਂ ਜੂਝ ਸਕਦੇ ਹਾਂ। ਤੇ ਇਹ ਕੁਛ ਅੰਕੜੇ ਜਿਹੜੇ ਨੇ ਉਹ ਲੋਕਾਂ ਦੇ ਵੱਲੋਂ ਕਹੇ ਜਾ ਰਹੇ ਨੇ। ਮੈਂ ਇਹਨਾਂ ਚੀਜ਼ਾਂ ਨੂੰ ਜਦੋਂ ਵੇਖਿਆ, ਥੋੜ੍ਹਾ ਜਿਹਾ ਸਮਝਿਆ ਕਿ ਜਿਹੜਾ ਕਰੋਨਾ ਸੀ ਉਹ ਇੱਕ ਸੋਚੀ ਸਮਝੀ ਹੋਈ ਸਾਜ਼ਿਸ਼ ਸੀ। ਚਲੋ ਉਹਦੇ ਵਿੱਚ ਕੁਝ ਸੱਚਾਈ ਪਰ ਕੁਝ ਬਹੁਤਾ ਝੂਠ ਵੀ ਸੀ। ਸਾਧ ਸੰਗਤ, ਉਸ ਉਹ ਇੱਕ ਸਥਿਤੀ ਸੀ ਜੋ ਸਾਡੇ ਤੇ ਥੋਪ ਦਿੱਤੀ ਗਈ, ਸਾਨੂੰ ਮੰਨਣਾ ਪੈ ਗਿਆ। ਨੋਟਬੰਦੀ ਸੀ, ਸਾਨੂੰ ਮੰਨਣਾ ਪੈ ਗਿਆ। ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੇ ਥੋਪੀਆਂ ਗਈਆਂ, ਸਾਨੂੰ ਮੰਨਣੀਆਂ ਪੈ ਗਈਆਂ। ਪਰ ਅਸਲ ਦੇ ਵਿੱਚ ਸਾਧ ਸੰਗਤ, ਉਹਨਾਂ ਦਾ ਸਾਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਜੇ ਫਾਇਦਾ ਹੋਇਆ ਤਾਂ ਬਹੁਤੇ ਧਨਾਢ ਲੋਕਾਂ ਨੂੰ ਜਾਂ ਪੋਲੀਟੀਸ਼ਨ ਲੋਕਾਂ ਨੂੰ ਫਾਇਦਾ ਹੋਇਆ। ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਨੇ ਕਹਿੰਦੇ ਵਾਪਰ ਸਕਦੀਆਂ ਨੇ। ਉਹ ਘਟਨਾਵਾਂ ਇਹ ਨੇ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਣ ਵਾਲੀ ਹੈ ਤੇ ਲੋਕ ਬਹੁਤ ਜ਼ਿਆਦਾ ਜਿਹੜੇ ਨੇ ਉਹ ਮੰਦੀ ਹਾਲਤ ਦੇ ਵਿੱਚੋਂ ਲੰਘਣ ਵਾਲੇ ਨੇ।
ਔਰ ਮੈਂ ਬੇਨਤੀ ਕਰ ਦੇਵਾਂ ਸਾਧ ਸੰਗਤ, ਜੇ ਵਿਸ਼ਾ ਚੱਲ ਹੀ ਪਿਆ ਹੈ ਕਿ ਅੱਜ ਹਾਲਾਤ ਜਿਹੜੇ ਨੇ ਉਹ ਇੰਨੇ ਕੁ ਮਾੜੇ ਬਣ ਚੁੱਕੇ ਨੇ, ਮਹਿੰਗਾਈ ਦਾ ਜ਼ਮਾਨਾ ਹੈ ਤੇ ਅੱਜ ਜੇ ਦੋ ਮੀਆਂ ਬੀਬੀ ਮਿਲ ਕੇ ਕਮਾਈ ਕਰ ਰਹੇ ਨੇ ਤਾਂ ਸ਼ਾਇਦ ਘਰ ਦਾ ਗੁਜ਼ਾਰਾ ਸੌਖੇ ਤਰੀਕੇ ਨਾਲ ਹੋ ਜਾਏ। ਤੇ ਸਾਧ ਸੰਗਤ, ਅੱਜ ਮਹਿੰਗਾਈ ਦਾ ਜ਼ਮਾਨਾ ਹੈ, ਅੱਜ ਤੁਸੀਂ ਵੇਖੋ ਵੀ ਪੰਜ ਸੱਤ ਸੌ ਤੇ ਹਜ਼ਾਰ ਰੁਪਏ ਦੀ ਤੇ ਬੁੱਕਤ ਹੀ ਕੋਈ ਨਹੀਂ, ਘਰ ਦਾ ਸਮਾਨ ਨਹੀਂ ਆਉਂਦਾ ਇੰਨੇ ਕੁ ਦਾ। ਜੁਆਇੰਟ ਫੈਮਿਲੀ ਹੈ ਨਾ, ਹਜ਼ਾਰ ਰੁਪਏ ਦਾ ਸਮਾਨ, ਘਰ ਦਾ ਰਾਸ਼ਨ ਨਹੀਂ ਤੁਸੀਂ ਖਰੀਦ ਸਕਦੇ, ਮਹਿੰਗਾਈ ਹੈ। ਕਦੇ ਸਮਾਂ ਸੀ ਵੀ ਅਸੀਂ ਪੰਜ ਸੱਤ ਸੌ ਰੁਪਏ ਦੇ ਵਿੱਚ ਪੂਰਾ ਘਰ ਚਲਾ ਲੈਂਦੇ ਸੀ, ਮੇਨਟੇਨ ਕਰ ਲੈਂਦੇ ਸਾਰਾ ਕੁਛ, ਪਰ ਹੁਣ ਉਹ ਚੀਜ਼ਾਂ ਨਹੀਂ ਰਹੀਆਂ। ਮਹਿੰਗਾਈ ਨੇ ਲੋਕਾਂ ਦੇ ਲੱਕ ਤੋੜ ਦਿੱਤੇ। ਗਰੀਬ ਗਰੀਬ ਹੋ ਗਿਆ ਹੋਰ, ਅਮੀਰ ਹੋਰ ਅਮੀਰ ਹੋ ਗਿਆ। ਮੈਂ ਕਈ ਵਾਰੀ ਬੇਨਤੀ ਸਾਂਝੀ ਕੀਤੀ ਵੀ ਜਿਸ ਵਕਤ ਨੋਟਬੰਦੀ ਸੀ, ਲੋਕ ਇੱਕ ਸੌ ਦਾ ਨੋਟ ਦੇਖਣ ਨੂੰ ਤਰਸ ਰਹੇ ਸੀ, ਪੰਜ ਸੌ ਦਾ ਨੋਟ ਦੇਖਣ ਨੂੰ ਨਿਗਾਹਾਂ ਤਰਸੀਆਂ ਪਈਆਂ ਸੀ ਤੇ ਅੰਬਾਨੀ ਵਰਗਿਆਂ ਦੇ ਘਰੇ ਦੋ ਦੋ ਹਜ਼ਾਰ ਦੇ ਨੋਟਾਂ ਦੇ ਨਾਲ ਸਜਾਵਟਾਂ ਕੀਤੀਆਂ ਗਈਆਂ ਸੀ। ਭੁੱਲੇ ਤਾਂ ਨਹੀਂ ਉਹ ਸਮਾਂ। ਪਚਾਸੀ ਤੋਂ ਵੱਧ ਕਿਤੇ ਲੋਕਾਂ ਨੇ ਖੁਦਕੁਸ਼ੀਆਂ ਕੀਤੀਆਂ ਨੋਟਬੰਦੀ ਦੇ ਦੌਰਾਨ। ਕਿਸੇ ਦੇ ਵਿਆਹ ਸੀ, ਕਿਸੇ ਦੇ ਕੁਝ ਸੀ, ਕਿਸੇ ਦੇ ਕੋਈ ਪ੍ਰੋਗਰਾਮ ਸੀ, ਕਿਸੇ ਦੇ ਕੁਝ ਸੀ ਤੇ ਸਾਧ ਸੰਗਤ ਲੋਕਾਂ ਤੋਂ ਨਹੀਂ ਪੈਸਾ ਬਣਿਆ ਤੇ ਟੈਨਸ਼ਨ ਦੇ ਵਿੱਚ ਲੋਕ ਖੁਦਕੁਸ਼ੀਆਂ ਕਰਕੇ ਬੜਾ ਮਾੜਾ ਸਮਾਂ ਵੇਖਿਆ। ਚਲੋ ਉਹ ਇੱਕ ਸਮਾਂ ਸੀ ਜੋ ਗੁਜ਼ਰਿਆ, ਪਰ ਕਿਹਨਾਂ ਕਰਕੇ ਹੋਇਆ ਇਹ ਨਾ ਭੁੱਲੀਏ। ਮੈਂ ਕੋਈ ਭੜਕਾਊ ਪ੍ਰਚਾਰ ਨਹੀਂ ਕਰਦਾ, ਮੈਂ ਸੱਚਾਈ ਬਿਆਨ ਕਰ ਰਿਹਾ ਕਿ ਇਹ ਸਭ ਕੁਝ ਹੋਇਆ। ਸੁਚੇਤ ਰਿਓ ਵੀ ਅੱਗੇ ਤੋਂ ਵੀ ਸ਼ਾਇਦ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ। ਸਾਧ ਸੰਗਤ, ਗੁਰੂ ਅੱਗੇ ਅਰਦਾਸ ਕਰੀਏ ਵੀ ਇਹੋ ਜਿਹੇ ਲੋਕਾਂ ਨੂੰ ਸਮੱਤ ਬਖਸ਼ ਜੋ ਸਾਨੂੰ ਬੇਵਕੂਫ ਬਣਾ ਕੇ ਪਤਾ ਨਹੀਂ ਆਪਣਾ ਕਿੰਨਾ ਕੁਝ ਸਵਾਰ ਗਏ ਤੇ ਲੋਕਾਂ ਦਾ ਪਤਾ ਨਹੀਂ ਕਿੰਨਾ ਕੁਝ ਵਿਗਾੜ ਦਿੱਤਾ ਇਹੋ ਜਿਹੇ ਲੋਕਾਂ ਨੇ। ਇਹ ਲੋਕ ਜਿਹੜੇ ਮਨੁੱਖਤਾ ਲਈ ਘਾਤਕ ਸਾਬਤ ਨੇ, ਅਜਿਹੇ ਲੋਕ ਜਿਹੜੇ ਮਨੁੱਖਤਾ ਦੇ ਲਈ ਇੱਕ ਡੇਂਜਰਸ ਸਾਬਤ ਨੇ, ਇਹੋ ਜਿਹੇ ਲੋਕ ਡੇਂਜਰਸ ਨੇ ਇਹੋ ਜਿਹੇ ਲੋਕ। ਮੈਂ ਅੱਜ ਐਡੀ ਵੱਡੀ ਦੁਨੀਆ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਗੁਰੂ ਕਿਰਪਾ ਸਦਕਾ। ਲੋਕ ਨਾ ਅੱਜ ਇਕੱਲੇ ਤੇ ਲੋ ਫੀਲ ਕਰਦੇ ਨੇ, ਸਾਥ ਭਾਲਦੇ ਨੇ ਕੋਈ ਹੋਵੇ। ਡਿਜੀਟਲ ਦੁਨੀਆ, ਇੰਟਰਨੈਟ ਜਿਸ ਦੁਨੀਆ ਜਿਹੜੀ ਹੈ ਸਾਡੇ ਕੋਲ ਹੈ, ਪਰ ਫਿਰ ਵੀ ਅਸੀਂ ਲੋ ਫੀਲ ਦੇ ਵਿੱਚ ਹਾਂ। ਕੋਈ ਬੰਦਾ ਚਾਹੁੰਦਾ ਮੇਰੀਆਂ ਫੀਲਿੰਗਾਂ ਇੱਕ ਦੂਜੇ ਨਾਲ ਸ਼ੇਅਰ ਕਰਾਂ, ਇਹ ਕਰਾਂ, ਉਹ ਕਰਾਂ। ਸਾਡਾ ਇੱਕ ਮਾਨਸਿਕ ਰੋਗੀ ਬਣ ਜਾਣਾ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਔਰ ਇੱਕ ਗੱਲ ਮੈਂ ਇਹ ਆਪ ਜੀ ਨਾਲ ਕਰਦੇ ਹਾਂ, ਕੁਝ ਬੰਦੇ ਇਹ ਹੁਣ ਕਲਾਸਾਂ ਲੈਣੀਆਂ ਸ਼ੁਰੂ ਕਰ ਗਏ ਕਿ ਜਿਹੜੇ ਬੰਦੇ ਨੂੰ ਮਾਨਸਿਕ ਤਣਾਅ ਹੈ ਜਾਂ ਇਕੱਲਾ ਫੀਲ ਕਰ ਰਿਹਾ, ਲੋ ਫੀਲ ਕਰ ਰਿਹਾ, ਕੋਈ ਕਿਸੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦਾ, ਕੁਝ ਵੀ ਕਰਨਾ ਚਾਹੁੰਦਾ, ਅਤੇ ਉਹ ਇੱਕ ਕਲਾਸਾਂ ਲੈ ਰਹੇ ਨੇ ਜੀ ਬੰਦਿਆਂ ਦੀਆਂ। ਬੜੀ ਹੈਰਾਨਗੀ ਹੋਈ, ਐਡੀ ਵੱਡੀ ਦੁਨੀਆ ਦੇ ਵਿੱਚ ਬੰਦੇ ਆਪਣੇ ਆਪ ਨੂੰ ਇਕੱਲਾ ਫੀਲ ਕਰ ਰਹੇ ਨੇ, ਰਿਸ਼ਤੇਦਾਰਾਂ ਦੇ ਹੁੰਦਿਆਂ, ਇੰਟਰਨੈਟ ਦੇ ਹੁੰਦਿਆਂ, ਸਭ ਕੁਛ ਹੁੰਦਾ। ਮੈਂ ਕਹਿੰਦਾ ਵੀ ਇੱਕ ਕਿਉਂ ਬੰਦੇ ਮਾਨਸਿਕ ਰੋਗੀ ਹੋ ਗਏ? ਬਹੁਤੀਆਂ ਜ਼ਿਆਦਾ ਸੱਠ ਪਰਸੈਂਟ ਔਰਤਾਂ ਉਸ ਦੇ ਵਿੱਚ ਸ਼ਾਮਲ ਨੇ ਅਤੇ ਉਹ ਕਲਾਸਾਂ ਲਈਆਂ ਜਾ ਰਹੀਆਂ ਨੇ ਫਿਜ਼ੀਓਲੋਜੀ ਕਿ ਉਹ ਸਾਰੀਆਂ ਚੀਜ਼ਾਂ ਆਪਣੇ ਨਾਲ ਸ਼ੇਅਰ ਕਰ ਸਕਣ, ਉਹਨਾਂ ਦੇ ਮਨ ਦੇ ਭਾਰ ਜਿਹੜੇ ਨੇ ਹਲਕੇ ਹੋ ਸਕਣ ਅਤੇ ਇਸ ਕਰਕੇ ਵੀ ਦੁਨੀਆ ਨੂੰ ਫਰੀ ਕੀਤਾ ਜਾ ਸਕੇ। ਔਰ ਉਹ ਫੀਸਾਂ ਆਪਦੀਆਂ ਬਕਾਇਦਾ ਲੈ ਰਹੇ ਨੇ, ਉਹਨਾਂ ਕੋਲ ਵੱਡੇ ਵੱਡੇ ਲੋਕ ਜਾ ਰਹੇ ਨੇ ਜੀ। ਟੈਨਸ਼ਨਾਂ ਫਿਕਰਾਂ ਦੂਰ ਕਰਨ ਦੇ ਲਈ ਅਸੀਂ ਆਪਣੀ ਤਕਲੀਫ ਗੁਰੂ ਨੂੰ ਦੱਸੀਏ। ਅਸੀਂ ਉਹਨਾਂ ਲੋਕਾਂ ਨੂੰ ਪੈਸੇ ਦੇ ਕੇ ਆਪਣੀਆਂ ਤਕਲੀਫਾਂ ਦੱਸਦੇ ਹਾਂ ਅਤੇ ਅਸੀਂ ਫਿਰ ਉਹਦੇ ਬਾਅਦ ਜੀ ਫਰੀ ਹੋ ਗਏ ਜੀ। ਉਹ ਜਦੋਂ ਪੈਸੇ ਅਸੀਂ ਦੇ ਤੇ ਅਸੀਂ ਆਪਣੇ ਆਪ ਫਰੀ ਹੋ ਗਏ। ਅਸੀਂ ਗੁਰੂ ਅੱਗੇ ਆ ਕੇ ਕਦੇ ਅਰਦਾਸ ਨਹੀਂ ਕੀਤੀ, ਨਾ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਨਾ ਆਪਣੇ ਆਪ ਦੀ ਕੀਤੀ, ਨਾ ਅਸੀਂ ਇਹ ਕਿਹਾ ਕਿ ਸਤਿਗੁਰੂ ਜੀ ਮੈਨੂੰ ਆਪ ਜੀ ਨਾਲ ਜੋੜ ਕੇ ਰਹੋ, ਦਾਨਾ ਸਿਰ ਦਾਨ ਨਾਮ ਦਾਨ ਬਖਸ਼ਿਓ ਤਾਂ ਜੋ ਸਤਿਗੁਰੂ ਮੇਰੇ ਤੇ ਕਿਸੇ ਤਰ੍ਹਾਂ ਦੀ ਕੋਈ ਆਫਤ ਨਾ ਆ ਸਕੇ, ਤੇ ਜੇ ਕੋਈ ਆਵੇ ਤਾਂ ਉਹ ਤੁਸੀਂ ਆਪ ਹੀ ਉਹਨੂੰ ਠੱਲ ਦਿਆ ਜੇ। ਸਾਧ ਸੰਗਤ ਆਪ ਹੀ ਠੱਲ ਦਿਓ। ਔਰ ਮੈਂ ਬੇਨਤੀ ਕਰਾਂ ਵੀ ਦੁਨੀਆ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ। ਪਹਿਲਾਂ ਲੋਕ ਸੀ ਉਹ ਸਰਬੱਤ ਦੇ ਭਲੇ ਦੀਆਂ ਅਰਦਾਸਾਂ ਕਰਦੇ ਸੀ, ਕਹਿੰਦੇ ਸੀ ਸਤਿਗੁਰੂ ਦੁਨੀਆ ਨੂੰ ਬਚਾ ਲਈ, ਪਰ ਅੱਜ ਅਸੀਂ ਕਹਿੰਦੇ ਹਾਂ ਵੀ ਸਾਨੂੰ ਸਾਨੂੰ ਬਚਾ ਲਈ, ਦੁਨੀਆ ਮਰਦੀ ਹੈ ਤੇ ਮਰ ਜਾਏ। ਤੇ ਸਾਧ ਸੰਗਤ ਉਹ ਚੀਜ਼ਾਂ ਅੱਜ ਚਲੋ ਆਪਣੇ ਆਪ ਦੀ ਵੀ ਗੱਲ ਕਰਨੀ ਅਸੀਂ ਛੱਡ ਦਿੱਤੀ, ਅਸੀਂ ਤਾਂ ਪਤਾ ਨਹੀਂ ਕਿਹੜੀਆਂ ਟੈਨਸ਼ਨਾਂ ਦੇ ਵਿੱਚ ਰੁੱਝ ਗਏ। ਉਹਨਾਂ ਚੀਜ਼ਾਂ ਚੋਂ ਵਾਪਸ ਆਈਏ, ਨਿਕਲੀਏ, ਗੁਰੂ ਅੱਗੇ ਅਰਦਾਸ ਕਰੀਏ ਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਕੋਈ ਵਾਪਰਨ ਵਾਲੀਆਂ ਜਾਂ ਵਾਪਰਦੀਆਂ, ਸਾਧ ਸੰਗਤ ਉਹ ਨਾ ਵਾਪਰਨ, ਗੁਰੂ ਅੱਗੇ ਅਰਦਾਸ ਕਰੀਏ। ਪੂਰੇ ਸੰਸਾਰ ਨੂੰ ਬਚਾਉਣ ਦੀ ਜ਼ਿੰਮੇਵਾਰੀ ਉਹਦੀ ਹੈ। ਤੇ ਸਾਧ ਸੰਗਤ ਉਹ ਦਾਤਾ ਹੈ, ਉਹ ਪਾਲਣਹਾਰ ਹੈ, ਉਹ ਸਭ ਕੁਝ ਕਰਨਹਾਰ ਹੈ। ਜੇ ਉਹ ਜੀਵਨ ਦਾਤਾ ਹੈ, ਜੀਵਨ ਦੇਣ ਵਾਲਾ ਤੇ ਬਚਾਉਣ ਵਾਲਾ ਵੀ ਉਹੀ ਹੈ, ਬਖਸ਼ਣਹਾਰਾ ਵੀ ਉਹੀ ਹੈ। ਤੇ ਹਮ ਅਵਗੁਣ ਭਰੇ ਏਕ ਗੁਣ ਨਾਹੀ। ਤੇ ਸਾਧ ਸੰਗਤ ਆਪਾਂ ਔਗਣ ਭਰੇ ਹਾਂ, ਆਪਣੇ ਵਿੱਚ ਕੋਈ ਗੁਣ ਨਹੀਂ, ਤੇ ਬਖਸ਼ਣਹਾਰਾ ਉਹ ਕੇਵਲ ਮਾਲਕ ਹੈ। ਤੇ ਇਹ ਗੱਲ ਯਾਦ ਰੱਖ, ਮਾਟੀ ਕਾ ਕਿਆ ਧੋਪੈ ਸੁਆਮੀ ਇਹੀ ਗਤ ਹਮਾਰੀ। ਤੇ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਵੀ ਗੁਰੂ ਅੱਗੇ ਜ਼ੋਰ ਨਹੀਂ, ਉਹਦੇ ਅੱਗੇ ਸਿਰਫ ਅਰਦਾਸ ਚੱਲਦੀ ਹੈ ਤੇ ਉਹਦੇ ਅੱਗੇ ਕੀਤੀ ਹੋਈ ਭਾਵਨਾ ਜਿਹੜੀ ਹੈ ਪ੍ਰਵਾਨ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।